ਗੋਨਿਆਣੇ ਵਾਲੇ ਮਾਮਲੇ 'ਚ ਵੀ ਲੱਖੇ ਦੇ ਉੱਤੇ ਸਵਾਲ ਉੱਠੇ ਵੀ ਗੋਨਿਆਣੇ ਪੁਲਿਸ ਨੇ ਮੁੰਡਾ
ਸਮਝੌਤਾ ਕਰਾਉਂਦਾ ਸੀ ਜੀ।
ਤੁਹਾਨੂੰ ਲੱਗਦਾ ਇਹ?
ਹਾਂ, ਬਿਲਕੁਲ, ਇਹ ਤਾਂ ਸਾਹਮਣੇ ਆਏ ਨੇਗੇ, ਵਿੱਚ ਲੋਕਾਂ ਨੇ, ਉਹਨਾਂ ਦੇ ਆਪਦੇ ਪਰਿਵਾਰਾਂ ਨੇ ਉਹਨਾਂ ਨੇ ਰੱਖਿਆ ਕਿ ਸਾਡਾ ਪੁਲਿਸ ਨਾਲ, ਇਹ ਪੁਲਿਸ ਦਬਾਅ ਬਣਾਉਂਦਾ ਸੀ ਸਾਡੇ ਤੇ ਕਿ ਤੁਸੀਂ ਰਾਜੀਨਾਮਾ ਕਰ ਲਓ।
ਇਦਾਂ ਦੀ ਸਮਾਜ ਸੇਵਾ ਸਮਾਜ ਨੂੰ ਅੱਗੇ ਲੈ ਜੂ?
ਇਹ ਜੀ ਸਮਾਜ ਸੇਵਾ ਨੇ ਤਾਂ ਦੂਜਿਆਂ ਦਾ ਵੀ ਬੇੜਾ ਗਰਕ ਕਰ ਦੇਣਾ, ਜਿਹੜੇ ਲੋਕਾਂ ਦੇ ਮਸਲੇ ਉੱਭਰ ਰਹੇ ਨੇ, ਕਿਸਾਨ ਜਥੇਬੰਦੀਆਂ ਉਭਾਰ ਰਹੀਆਂ ਨੇ ਜਾਂ ਹੋਰ ਜਿੰਨੇ ਵੀ ਸਮਾਜਿਕ ਐਕਟਿਵਿਸਟ ਨੇ, ਉਹ ਉਹਨਾਂ ਦਾ ਮੋਰਲ ਡਾਊਨ ਕਰਨ ਵਾਸਤੇ, ਉਹਨਾਂ ਨੂੰ ਦਬਾਉਣ ਵਾਸਤੇ, ਸਰਕਾਰ ਨੂੰ ਅੱਪ ਕਰਨ ਵਾਸਤੇ ਤੇ ਸੰਘਰਸ਼ ਨੂੰ ਥੱਲੇ ਪੈਰਾਂ 'ਚ ਰੋਲਣ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ।
ਤੁਹਾਨੂੰ ਲੱਗਦਾ ਵੀ ਜੇ ਇਦਾਂ ਦੇ ਬੰਦਿਆਂ ਨੂੰ ਜਾਣ ਕੇ ਉਭਾਰਿਆ ਜਾਂਦਾ ਤਾਂ ਕਿ ਸਮਾਜ ਸੇਵਾ ਦਾ ਜਿਹੜਾ ਉਹ ਇੱਕ ਸੰਕਲਪ ਆ ਜਾਂ ਲੋਕ ਸੇਵਾ ਦਾ ਇੱਕ ਸੰਕਲਪ ਆ, ਉਹਨੂੰ ਢਾਹ ਲਾਉਣ ਦੇ ਲਈ ਇਦਾਂ ਦੇ ਬੰਦੇ ਵੀ, ਸਮਾਜ ਸੇਵੀ ਤਾਂ ਇਹੋ ਜਿਹੇ ਹੁੰਦੇ ਆ, ਇੱਕ ਇਦਾਂ ਦਾ ਮਾਡਲ ਪੇਸ਼ ਕੀਤਾ ਜਾ ਰਿਹਾ ਵੀ ਇਦਾਂ ਦੇ ਸਮਾਜ ਸੇਵੀ ਨਹੀਂ ਤੇ ਮੈਂ ਨਹੀਂ ਜਾਂਦਾ ਬਾਈ ਸਮਾਜ ਸੇਵੀਆਂ ਕੋਲ, ਲੋਕਾਂ ਦੇ ਅੰਦਰ ਇਦਾਂ ਦਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਬਿਲਕੁਲ, ਇਹ ਜਿਹੜੇ ਸੂਝਵਾਨ ਨੇ ਉਹ ਤਾਂ ਇਹਨਾਂ ਨੂੰ ਗੱਲ ਹੀ ਨਹੀਂ ਕਰਦੇ ਇਹਨਾਂ ਬਾਰੇ। ਉਹਨਾਂ ਨੂੰ ਪਤਾ ਹੈਗਾ ਕਿ ਇਹ ਕਿਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇਗੇ। ਅਸਲ 'ਚ ਇਹ ਜਿਹੜੀ ਗੱਲ ਆ, ਇਹ ਸਿੱਧਮ ਸਿੱਧੀ, ਮੈਂ ਜੇ ਸਿੱਧਮ ਸਿੱਧੀ ਇਹ ਗੱਲ ਕਹਿਣੀ ਹੋਵੇ ਵੀ ਇਹਦੇ ਨਾਲ ਪੰਜਾਬ ਦਾ ਨਹੀਂ ਕੋਈ ਫਾਇਦਾ ਹੋ ਰਿਹਾ, ਇਹ ਸਿੱਧਮ ਸਿੱਧਾ ਸੈਂਟਰ ਗਵਰਨਮੈਂਟ ਦੇ, ਸੰਘੀ ਸਰਕਾਰ ਦੇ ਹੱਕ 'ਚ ਭੁਗਤਣ ਦੀਆਂ ਗੱਲਾਂ ਨੇ।